ਬਾਹਲੇ ਖੜੋਸ ਹੀ ਲੱਗਦੇ ਹਣੇ।
ਬੇਬੇ, ਕੀ ਬਣਾ ਰਹੀ ਐ?
ਨਾਲੇ।
ਕੈ ਰੰਗ ਪਾ ਲਏ ਚ ਹੈਂ?
ਤਿੰਨ।
ਤਿੰਨ ਰੰਗ। ਕੈ ਕੈ ਲੜੀਆਂ ਕਰੀਆਂ ਨੇ?
ਦੇਖਦੇ ਹਾਂ।
ਊਂ ਤਾਂ ਤੂੰ ਕਹਿੰਦੀ ਮੇਰੇ ਹੱਥ ਨਹੀਂ ਕੰਮ ਕਰਦੇ, ਕਿਵੇਂ ਬਣਾਵੇਂਗੀ ਇਹਨਾਂ ਨੂੰ?
ਹੱਥ ਹੱਥ ਜਿਹੜੀ ਨਿਗਾਹ ਵੀ ਘੱਟ ਕੰਮ ਕਰਦੀ ਹੈ।
ਅੱਛਾ, ਪਹਿਲਾਂ ਤਾਂ ਜ਼ਿਆਦਾ ਬਣਾ ਲੈਂਦੀ ਹੁੰਦੀ ਸੀ ਹਨਾ?
ਕਿਵੇਂ ਉਲਝਣ ਜਾਵੀ ਪੈ ਗਈ।
ਉਹ ਮਾਸੀ ਨੇ ਕਰਤਾ, ਖਰਾਬ ਕਰਤਾ ਇਹ।
ਨਾ, ਮਾਸੀ ਨੇ ਤਾਂ ਕੰਨ ਫੜੇ।
ਹਾਂ।
ਬਸ ਆਹ ਤਿੰਨ ਬਣਾ ਲਾ ਗਿਣ ਗਿਣ।
ਹੈਂ?
ਆ ਤਿੰਨ ਬਣਾ ਲਾ, ਇੱਕ ਬਣਾ ਲਾ, ਇਹ ਥੋੜਾ ਜਿਹਾ ਹੋ ਗਿਆ, ਬਸ ਐਂ ਕਰ ਲੈ।
ਪਹਿਲਾਂ ਤੇਰੇ ਵਿਆਹ ਵੇਲੇ ਕਿਵੇਂ ਬਣਾਉਂਦੀ ਹੁੰਦੀ ਤੀ?
ਐਂ ਬਣਾਉਂਦੀ ਹੁੰਦੀ ਸੀ।
ਹੈਂ, ਘੁੰਗਰੂ ਵੀ ਲਾਉਂਦੀ ਹੁੰਦੀ ਤੀ ਨਾ?
ਭੁੱਲ ਗਈ। ਇੱਧਰ ਲੋਟ ਕਰਦੇ, ਮੈਂ ਤਾਂ ਗੁੰਨਦੀ ਹਾਂ।
ਭੁੱਲ ਗਈ।
ਹਾਂ, ਇੱਧਰੋਂ ਗੁੰਦੂਗੀ।
ਨਾਲੇ ਨੂੰ ਦਵਾ ਲਾ ਘੁੰਗਰੂ, ਇਹਦੇ ਨਾਲ ਬਣੂਗੀ ਹੜੀ।
ਇੱਕ, ਦੋ, ਤਿੰਨ, ਚਾਰ, ਇੱਕ, ਦੋ, ਤਿੰਨ, ਚਾਰ।
ਕੈਂਚੀ ਨੂੰ ਲਵਾ ਲਾ ਘੁੰਗਰੂ।
ਹੈ।
ਭਾਰੀ।
ਤੂੰ ਬੁੜੀ ਹੋ ਗਈ ਹੁਣ।
ਹੂੰ।
ਕੈਂਚੀ ਤਾਂ ਹੋਈ ਹੈ।
ਅੱਜ ਕੱਲ੍ਹ ਤਾਂ ਲੀਰਾਂ ਦੇ ਬਣਾ ਕੇ ਪਾ ਲੈਂਦੀਆਂ ਨੇ ਹਨਾ?
ਹੂੰ।
ਅੱਜ ਕੱਲ੍ਹ ਤਾਂ ਲੀਰਾਂ ਦੇ ਬਣਾ ਕੇ ਪਾ ਲੈਂਦੀਆਂ ਨੇ।
ਮੈਂ ਤਾਂ ਨਾਲ ਹੀ ਕਰ ਬਣੇ, ਮੈਂ ਨਾਲ ਹੀ ਪਾ ਦੇ, ਫਿਰ ਭੁੱਲ ਜਾਂਦੇ ਆ।
ਹੂੰ।
ਕੀ ਮਹੀਨੇ ਹੋ ਗਏ, ਪਤਾ ਨਹੀਂ ਬਾਗੀ ਤੇ ਪਿੰਡ ਉਹ ਸਾਡੇ ਇੱਥੇ ਹੀ ਰਹਿੰਦੀ ਹੁੰਦੀ ਉਹ। ਉਹਦਾ ਬੋਲ ਤੇ ਉਹਦੀ ਬੜਕ ਤੋਰ, ਮੈਨੂੰ ਤਾਂ ਯਕੀਨ ਨਹੀਂ ਆਉਂਦੀ ਵੀ ਨਾਲੇ ਬਣਾ ਦੂੰਗੀ।
ਆ ਮਾਸੀ ਕਹਿੰਦੀ ਕਹਿੰਦੀ ਸਾਨੂੰ ਕਹਿੰਦੀ ਕਹਿੰਦੀ ਬੇਬੇ ਦਾ ਤਾਂ ਹੁਣ ਦਿਮਾਗ ਨਹੀਂ ਕੰਮ ਕਰਦਾ, ਕਹਿੰਦੀ ਉਹ ਨਹੀਂ ਨਾਲੇ ਬਣਾ ਸਕਦੀ। ਮਾਂ ਤੂੰ ਸਾਡੀ ਬੇਬੇ ਨੂੰ ਹੀ ਨਾ ਜਾਣ।
ਦਿਮਾਗ ਤਾਂ ਕੰਮ ਕਰਦਾ ਹੈ,
ਹਾਂ।
ਸਰੀਰ ਨਹੀਂ ਕੰਮ ਕਰਦਾ।
ਹਾਂ, ਤੁਹਾਡੇ ਨਾਲੋਂ ਵੱਧ ਦਿਮਾਗ ਕੰਮ ਕਰਦਾ ਬੇਬੇ ਦਾ, ਪਤਾ?
ਫਿਰ ਤੈਨੂੰ ਇੰਨੀ ਭੁੱਖ ਕਿਉਂ ਲੱਗਦੀ ਆ?
ਹੂੰ।
ਖਾ ਕੇ ਰੋਟੀ ਭੁੱਲ ਜਾਂਦੀ ਆ।
ਹੈਂ?
ਰੋਟੀ ਖਾ ਕੇ ਭੁੱਲ ਜਾਂਦੀ ਆ।
ਲੈ ਦੇਖ ਪੁੱਤ, ਇਹ ਜੇ ਬਾਤ ਲੋਟ ਨੇ।
ਹਾਂ, ਠੀਕ ਨੇ ਬੇਬੇ।
ਹੈਂ?
ਹਾਂ ਹਾਂ, ਲੋਟ ਨੇ ਐਨ।
ਮੈਨੂੰ ਤਾਂ ਯਕੀਨ ਨਹੀਂ ਸੀ ਬੇਬੇ ਨਾਲ।
ਮੈਂ ਤਾਂ ਆਪਣੀ ਪੋਤੀ ਤੇ ਪਸੰਦ ਕਰੂੰਗੀ।
ਅੱਛਾ।
ਹੂੰ।